ਸਾਧੂਆਂ ਦੇ ਝੰਡੇ ਆਉਂਦੇ।
ਪਤਾ ਲੱਗੇ ਨਾ, ਪਤਾ ਲੱਗੇ ਨਾ,
ਪਤਾ ਲੱਗੇ ਨਾ, ਪਤਾ ਲੱਗੇ ਨਾ,
ਪਤਾ ਲੱਗੇ ਨਾ ਸ਼੍ਰੀ ਚੰਦ
ਤੇਰਾ ਸਾਧੂਆਂ ਦੇ ਝੰਡੇ ਉੱਤੇ।
ਪਤਾ ਲੱਗੇ ਨਾ ਸ਼੍ਰੀ ਚੰਦ ਤੇਰਾ
ਸਾਧੂਆਂ ਦੇ ਝੰਡੇ ਉੱਤੇ।
ਪੌਣ ਤੇਰੀ ਚੱਲੇ ਬਾਬਾ ਚੱਲਣ ਹਨੇਰੀਆਂ,
ਪੌਣ ਤੇਰੀ ਚੱਲੇ ਬਾਬਾ ਚੱਲਣ ਹਨੇਰੀਆਂ।
ਰੁੱਸ ਕੇ ਤੂੰ ਬਹਿ ਗਿਆ ਪਹਿਲਾਂ ਦਿੰਦਾ ਪਾਣੀ ਦਲੇਰੀਆਂ।
ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ ਕੁੜੀਏ।
ਸਦਾ ਹੀ।
ਜੈ। ਸਵਾ ਮਹੀਨੇ ਦੇ ਅੰਦਰ ਅੰਦਰ ਜੇ ਤੈਨੂੰ ਫਰਕ ਪਿਆ ਤਾਂ ਕਹਿ ਦੀ ਕੋਈ ਕਮਲਾ ਜਿਹਾ ਬਾਬਾ ਸਿਰ ਮਾਰ ਕੇ ਗਿਆ।
ਵਾਹ ਜੀ।
ਵਾਹ ਬਾਬਾ। ਜਾ ਓਏ, ਕਹਿੰਦਾ ਸਵਾ ਮਹੀਨੇ ਦੇ ਵਿੱਚ ਵਿੱਚ ਤੈਨੂੰ ਫਰਕ ਪਊਗਾ। ਇਸ ਤੋਂ ਬਾਅਦ ਕਿਤੇ ਇਹ ਨਾ ਹੋਵੇ ਜਿਹੜਾ ਬਾਬਾ ਨੇ ਗੱਫਾ ਦੇ ਤੇ ਕਿਸ਼ਤ ਭਰ ਦੇ ਕਿਤੇ ਲਾਉਣ ਦੀ।
ਇਹ ਤਾਂ ਦੀਵਾਨ ਹੀ ਲਾਵਾਂਗੇ ਬਾਬਾ, ਟੈਨਸ਼ਨ ਨਾ ਲੈ।
ਹੈ ਕਿ ਨਹੀਂ?
ਬਾਬਾ ਇਹਦਾ ਦੀਵਾਨ ਨੂੰ ਕੋਈ ਮਿਹਰਾਂ ਕਰ, ਇਹਦਾ ਦੀਵਾਨ ਕਰਨਾ ਖੁਸ਼ੀ।
ਜਿਹੜਾ ਬਾਬਾ ਨੇ ਦਿੱਤਾ ਤੈਨੂੰ ਗੱਫਾ, ਆਪਣਾ ਕਰ ਲਈ ਮਸਲਾ ਹੱਲ ਪਹਿਲਾਂ, ਠੀਕ ਹੈ? ਆਹ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਚੀਜ਼ਾਂ ਨਾਲ ਲਈ ਪਟਾ, ਠੀਕ ਹੈ? ਇੱਕ ਕੰਮ ਕਰਨਾ ਮੇਰੇ ਆਖੇ ਤੇ, ਆਟਾ ਗੁੰਨਣੀ ਮਿੱਠਾ ਕਰਕੇ ਗੁੜ ਵਾਲਾ, ਠੀਕ ਹੈ? ਇੱਕ ਸੌ ਤੇ ਅੱਠ ਬਣਾਈ ਗੋਲੀਆਂ ਆਟੇ ਦੀਆਂ, ਠੀਕ ਹੈ? ਮੱਥੇ ਨਾਲ ਲਾ ਕੇ ਅਰਦਾਸ ਬੇਨਤੀ ਪਾ ਕੇ ਚੱਲਦੇ ਬਾਣੀ ਚ ਪਾ ਦੀ ਪੁੱਤਰ, ਠੀਕ ਹੈ? ਜਾਓ ਇਹ ਧਰ ਦਿਓ, ਠੀਕ ਹੈ? ਟੇਕ ਸੱਜੇ ਨਾਲ ਮੱਥਾ ਦੇ ਪਿੱਛੇ ਹੋ ਕੇ ਮੇਰੇ ਕੁੜੀਏ, ਹੱਥ ਝਾੜ ਦੇ ਭਾਵੇਂ, ਇੰਨਾ ਹੀ ਬਹੁਤ ਹੈ ਇਹਨਾਂ ਨੂੰ। ਆਖੋ ਬਾਬਾ ਤੇਰੇ ਸੱਚੇ ਦਰਬਾਰ। ਗੱਲ ਜੱਚਦੀ ਹੈ ਮੇਰੀ?
ਹਾਂ ਬਾਬਾ।
ਗੱਲ ਜੱਚਦੀ ਹੈ ਮੇਰੀ?
ਪੌਣਾ ਦਾ ਵਣਜਾਰਾ ਸਾਧ ਮੇਰਾ ਪੌਣਾ ਦਾ ਵਣਜਾਰਾ,
ਪੌਣਾ ਦਾ ਵਣਜਾਰਾ ਸਾਧ ਮੇਰਾ ਪੌਣਾ ਦਾ ਵਣਜਾਰਾ,
ਪੌਣਾ ਦਾ ਵਣਜਾਰਾ ਸਾਧ ਮੇਰਾ ਪੌਣਾ ਦਾ ਵਣਜਾਰਾ,
ਪੌਣਾ ਦਾ ਵਣਜਾਰਾ ਸਾਧ ਮੇਰਾ ਪੌਣਾ ਦਾ ਵਣਜਾਰਾ।
ਲੱਗਾ ਜਾਣ ਤੋਂ
ਸਾਧ ਮੇਰਾ ਪੌਣਾ ਦਾ, ਪੌਣਾ ਦਾ ਵਣਜਾਰਾ ਸਾਧ ਮੇਰਾ ਪੌਣਾ ਦਾ,
ਪੌਣਾ ਦਾ
ਵਣਜਾਰਾ ਸਾਧ ਮੇਰਾ ਪੌਣਾ ਦਾ।
ਮਾਰ ਲੈ ਕੱਲੀ ਆਵਾਜ਼ ਹੋਰ। ਦੇਖੋ ਜੀ, ਮੇਰੇ ਪੀਰ ਨੇ ਜੇ ਆਵਾਜ਼ ਮਾਰੀ ਤਾਂ ਬੀਬੀ ਭਾਈ ਕੋਈ ਉੱਠ ਜਿਓ, ਠੀਕ ਹੈ? ਨਹੀਂ ਤਾਂ ਮੈਂ ਬਹਿ ਜਾਊਂ, ਜੇ ਚੰਗਾ ਲੱਗਦਾ ਤਾਂ ਉੱਠ ਜਾਓ, ਨਹੀਂ ਤਾਂ ਬਹਿ ਜਾਓ। ਬੜਾ ਵਧੀਆ ਲੱਗਦਾ। ਆਖੋ ਬਾਬਾ ਦੇ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਹੁਣ ਪਤਾ ਲੱਗਦਾ ਵੀ ਪਿੰਡ ਕੋਟ ਫੱਤੇ ਵਿੱਚ ਦੀਵਾਨ ਹੋਈ ਹੈ। ਹਾਂਜੀ, ਹੁਕਮ ਪੀਰ ਦਾ ਤੇ ਸੌਦਾ ਤਕਦੀਰ ਦਾ। ਸੱਚੀ ਸਰਕਾਰ ਦੇ ਦਰਬਾਰ ਦੇ ਵਿੱਚੋਂ ਐਸਾ ਹੁਕਮ ਆਉਂਦਾ ਹੈ, ਕੋਈ ਮਾਈ ਪੁੱਛਦੀ ਹੋਵੇ ਆਪਦੇ ਪੁੱਤ ਦੀ ਬਾਬਤ, ਹੱਥੋਂ ਬਾਹਰ ਹੋਵੇ ਬੱਚਾ। ਮੁੰਡੇ ਵੀ ਇੱਥੇ ਹੀ ਬੈਠੇ ਆ।